ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਆਹ ਖਸਖਸ ਮੈਂ ਦੁਕਾਨ ਤੋਂ ਲਿਆਂਦੀ ਹੈ, ਗੈਰ ਕਾਨੂੰਨੀ ਕਿਵੇਂ ਆ? ਜੇ ਗੈਰ ਕਾਨੂੰਨੀ ਹੈਗੀ ਆ ਤਾਂ ਮੇਰੇ ਤੇ ਪਰਚਾ ਕੱਟਿਆ ਜਾਵੇ, ਟੀਟੂ ਬਾਣੀਆਂ ਤੇ ਪਰਚਾ ਕੱਟਿਆ ਜਾਵੇ ਤੇ ਟੀਟੂ ਬਾਣੀਆਂ ਨੂੰ ਜੇਲ੍ਹ 'ਚ ਦਿੱਤਾ ਜਾਵੇ। ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਕੈਨੇਡਾ ਤੋਂ ਨਹੀਂ ਲੈ ਕੇ ਆਇਆ। ਇਹਨੂੰ ਬੀਜ ਦੇ ਗੈਰ ਕਾਨੂੰਨੀ ਕਿਵੇਂ ਆ, ਦੱਸਿਆ ਜਾਵੇ ਸਾਨੂੰ ਵੀ ਗੈਰ ਕਾਨੂੰਨੀ ਕਿਵੇਂ ਆ। ਦੇਖੋ, ਆਹ ਦੇਖੋ, ਆਹ ਬੀਜ ਦਾ ਮਤਲਬ ਆਹ ਬੀਜ ਦੀ ਕਿਹੜਾ ਖਸਖਸ। ਇਹਨਾਂ ਪਰਚੇ ਕਿਉਂ ਕੱਟਦੇ ਹੋ ਬਾਣੀਆਂ ਦੇ? ਕਿਸਾਨਾਂ ਨੂੰ ਨਾ ਟੀਟੂ ਬਾਣੀ ਦੇ ਪਰਚੇ ਦੇਖੋ। ਆਹ ਆਹ ਲੈ, ਆਹ ਲੈ। ਅਸੀਂ ਆਹ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ। ਚਿੱਟੇ ਨੂੰ ਪੰਜਾਬ ਦੇ ਵਿੱਚ ਬੰਦ ਕਰਨਾ ਵਾ, ਖਸਖਸ ਦੀ ਖੇਤੀ ਕਰਾਉਣੀ ਆ, ਮੈਡੀਕਲ ਨਸ਼ੇ ਖਤਮ ਕਰਨੇ ਆ।
ਲਾਡੋਵਾਲ ਟੋਲ ਪਲਾਜ਼ੇ ਤੇ।
ਸਰਕਾਰਾਂ ਸੁੱਤੀਆਂ ਪਈਆਂ ਨੇ। ਅੱਜ ਟੀਟੂ ਬਾਣੀਆਂ ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਸੜਕ ਤੇ ਯਾਨੀ ਖਸਖਸ ਬੀਜ ਰਿਹਾ ਵਾ। ਜਿਹਨੇ ਪਰਚਾ ਕੱਟਣਾ ਕੱਟ ਦਿਓ ਕਰਾ, ਜਿਹਨੇ ਪਰਚਾ ਕੱਟਣਾ ਕੱਢਾ ਦੇਖੋ ਬੀਜ ਰਿਹਾ ਵਾ। ਪਾਣੀ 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 ਪਾਣੀ
ਪਾਣੀ ਪਾ ਦੇ ਉਹ
ਪਾਣੀ ਪਾ। ਸਾਡੇ ਮੁੰਡੇ ਕੁੜੀਆਂ ਚਿੱਟੇ ਨਸ਼ੇ ਦੇ ਲੱਗੇ, ਮੈਡੀਕਲ ਨਸ਼ੇ ਦੇ ਲੱਗੇ, ਸਰਕਾਰਾਂ ਸੁੱਤੀਆਂ ਪਈਆਂ ਨੇ। ਆ ਵੋਟਾਂ ਦੇ ਦਿਨਾਂ ਦੇ ਵਿੱਚ ਹੁਣ ਵੋਟਾਂ ਮੰਗਦੇ ਫਿਰਦੇ ਆ। ਡੁੱਬ ਕੇ ਮਰ ਜਾਓ ਤੁਸੀਂ। ਖਸਖਸ ਦੀ ਖੇਤੀ ਜਿੰਦਾਬਾਦ। ਅੰਨਦਾਤਾ ਨੂੰ ਬਚਾਉਣਾ ਵਾ ਜਿਹੜਾ ਸਾਨੂੰ ਰੋਟੀ ਦਿੰਦਾ ਵਗਰਾ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ ਕਰਾ।
ਆ ਜਾ ਬਾਪੂ ਇੱਧਰ।
ਫੋਟੋ ਵੀ ਖਿੱਚਦੇ, ਉਹ ਉਧਰ ਵੀ ਦਿਖਾ ਦੇ ਥੋੜਾ, ਉਧਰ ਵੀ ਮਾਰ ਦੇ। ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਖੜੇ ਆ ਤੇ ਅੱਜ ਅਸੀਂ ਇੱਥੇ ਸੜਕ ਤੇ ਖਸਖਸ ਬੀਜੀ ਆ। ਆਹ ਖਸਖਸ ਮੈਂ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਆਇਆ ਵਾਂ, ਉਹ ਬੀਜੀ ਆ ਅਸੀਂ ਕਿਰਾ, ਕਿਉਂਕਿ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਨੌਜਵਾਨ ਸਾਡੀ ਕੁੜੀਆਂ ਚਿੱਟੇ ਨਸ਼ੇ ਦੇ ਲਾਗੇ, ਮੈਡੀਕਲ ਨਸ਼ੇ ਖਾਈ ਜਾਂਦੇ ਆ, ਪਰ ਸਰਕਾਰਾਂ ਜਵਾਨੀ ਖਰਾਬ ਕਰੀ ਜਾਂਦੀਆਂ ਨੇ ਉਹਨਾਂ ਦੀਆਂ। ਖਸਖਸ ਦੀ ਖੇਤੀ ਕਰਾਉਂਦੇ ਨਹੀਂ ਆ, ਕਿਉਂਕਿ ਜੇ ਖਸਖਸ ਦੀ ਖੇਤੀ ਕਰਾਤੀ, ਸਾਡਾ ਜਿਹੜਾ ਕਿਸਾਨ ਹੈਗਾ ਵਾ ਉਹ ਪੈਰਾਂ ਤੇ ਖੜਾ ਹੋ ਜਾਊਗਾ, ਮਜ਼ਦੂਰ ਪੈਰਾਂ ਤੇ ਖੜਾ ਹੋ ਜਾਊਗਾ, ਸਾਡੇ ਆਮ ਲੋਕ ਪੈਰਾਂ ਤੇ ਖੜੇ ਹੋ ਜਾਣਗੇ। ਪਰ ਸਾਡੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕੋਈ ਬੰਦਾ ਪੈਰਾਂ ਤੇ ਖੜਾ ਹੋਵੇ। ਕਰਾ ਅਬ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਵੋਟਾਂ ਪਾ ਕੇ ਤੁਸੀਂ ਜਿਤਾਓ। ਡੀਸੀ ਦਫ਼ਤਰ ਲੁਧਿਆਣਾ ਮੈਂ ਪੱਟ ਕੇ ਜੇਸੀਬੀ ਮਸ਼ੀਨ ਨਾਲ ਉੱਥੇ ਮੈਂ ਸਾਰੇ ਯਾਨੀ ਖਸਖਸ ਦੀ ਖੇਤੀ ਕਰਾ ਕਰ ਦੇਣੀ ਆ, ਕਿਉਂਕਿ ਉੱਥੇ ਗੱਲਾਂ ਹੀ ਮਾਰੀ ਜਾਂਦੇ, ਉੱਥੇ ਕੱਖ ਨਾ ਕਰਦੇ ਨਹੀਂ ਡੀਸੀ ਦਫ਼ਤਰ ਵੀ ਕਰਾ ਬੰਦੇ ਗੱਲਾਂ ਤੇ ਗੱਲਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਸਾਡੇ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਵਾਹਿਗੁਰੂ ਵੀ ਕਹਿੰਦਾ ਵਾ ਵੀ ਗਰੀਬ ਦੀ ਮਦਦ ਕਰੋ, ਉਹਨੂੰ ਆਪਣੇ ਪੈਰਾਂ ਤੇ ਖੜਾ ਕਰ ਲਓ ਕਰਾ। ਪਰ ਸਾਡੀ ਸਰਕਾਰਾਂ ਸੁੱਤੀਆਂ ਪਈਆਂ ਨੇ ਕਰਾ। ਅੱਜ ਮੈਂ ਆਹ ਖਸਖਸ ਦੀ ਖੇਤੀ ਕਰਕੇ ਇੱਕ ਐਲਾਨ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਛੇਤੀ ਹੋਊਗੀ ਕਰਾ। ਜੇ ਨਹੀਂ ਛੇਤੀ ਕੀਤੀ ਇਹਨਾਂ ਨੇ, ਇਹਨਾਂ ਨੇ ਮੈਂ ਕੁੱਤੇ ਖਾਣੀ ਪੂਰੀ ਰੱਜ ਕੇ ਕਰੂੰਗਾ ਕਰਾ, ਮੈਂ ਗਾਰੰਟੀ ਦਿੰਦਾ ਵਾਂ ਕਰਾ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ। ਇਸ ਕਰਕੇ ਮੈਂ ਲੰਮੇ ਸਮੇਂ ਤੋਂ ਮੁੱਦੇ ਦੀ ਗੱਲ ਕਰਦਾ ਵਾਂ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਤੀਹ ਨੰਬਰ ਤੇ ਵੋਟ ਪਾਓ, ਬਟਨ ਨੰਬਰ ਦੱਬ ਕੇ ਗੈਸ ਸਿਲੰਡਰ ਤੇ। ਮੈਂ ਤੁਹਾਨੂੰ ਗਾਰੰਟੀ ਦਿੰਦਾ ਵਾਂ, ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਆਇਆ ਕਰਨਗੇ ਪੰਜਾਬ ਦੇ ਵਿੱਚ ਤੇ ਤੋਂ ਆਪਣੇ ਹੱਥਾਂ ਨਾਲ ਖਸਖਸ ਦੀ ਖੇਤੀ ਕਰਿਆ ਕਰਨਗੇ, ਆਪਣੇ ਹੱਥਾਂ ਨਾਲ ਖਸਖਸ ਬੀਜਿਆ ਕਰਨਗੇ।
ਦੋ ਬਟਾ ਬੰਦ ਬੰਦ ਕਰ ਦੇ। ਨਿੱਕੀ ਨਿੱਕੀ ਪਹਿਲੇ ਉਹਨਾਂ ਬਾਅਦ। ਤੁਸੀਂ ਦੋਸਤੋ ਵੋਟਾਂ ਪਾ ਦਿਓ, ਗਰੰਟੀ ਦਿੰਦਾ ਵਾ, ਮੋਦੀ, ਰਾਹੁਲ ਗਾਂਧੀ ਤੁਹਾਡੇ ਖੱਤੇ ਦੇ ਵਿੱਚ ਆ ਕੇ ਖਸਖਸ ਦੀ ਬਿਜਾਈ ਉਹ ਆਪਣੇ ਹੱਥਾਂ ਨਾਲ ਕਰਨਗੇ। ਵੋਟਾਂ ਪਾ ਦਿਓ ਪਰ।
ਠੀਕ ਹੈ ਜੀ, ਬਿਲਕੁਲ।
ਗਲਾਸ ਰੱਖ ਦੇ ਧੋ ਕੇ ਆਪਾਂ।
ਦੋਸਤੋ, ਵੋਟਾਂ ਪਾ ਕੇ ਮੇਰੀ ਤਾਕਤ ਬਣਾ ਦਿਓ, ਐਮਪੀ ਬਣਾ ਦਿਓ। ਜੇਸੀਬੀ ਮਸ਼ੀਨ ਲਿਆ ਕੇ ਡੀਸੀ ਦਫ਼ਤਰ ਕੁੱਟੂਗਾ ਮੈਂ ਲੁਧਿਆਣੇ ਦੇ ਮੇਰਾ, ਉੱਥੇ ਖਸਖਸ ਦੀ ਖੇਤੀ ਕਰਾਂਗਾ।
ਇਹ ਨਹੀਂ ਪਤਾ ਮਾੜੇ ਤੱਕ ਵੀ ਚੱਲ ਜਾਂਦੇ ਕਈ।
ਅਸੀਂ ਕੱਲ੍ਹ ਲੁਧਿਆਣੇ ਚਲੇ ਗਏ।
ਕੱਲ ਅਸੀਂ ਗਏ ਸੀ, ਅਸੀਂ ਸਾਨੂੰ ਫਿਲੌਰ ਤੋਂ ਚੱਕ ਲਿਆ।
ਕੱਲ੍ਹ ਲੁਧਿਆਣੇ ਚਲੇ ਗਏ ਜੀ ਮੈਂ।
ਜੇਲੇ ਥਾਣੇ 'ਚ ਸਾਨੂੰ ਲੈ ਗਏ।
ਕਿਉਂ?
ਫਿਲੌਰ ਤੋਂ ਤੋਂ ਚੱਕ ਲਿਆ ਉਹਨਾਂ ਨੇ।
ਹੁਣ ਆਪਾਂ ਐ ਕਰਦੇ ਆ, ਆਪਾਂ ਇੱਥੇ ਬੀਜ ਲੈਂਦੇ ਆ ਥੋੜੀ ਯਾਰ ਸੜਕ ਤੇ ਆਓ।
ਹਾਂ। ਜਿੰਨੇ ਮਰਜ਼ੀ।